ਸਤਿ ਸ੍ਰੀ ਅਕਾਲ ਜੀ, ਆਪਾਂ ਖੜੇ ਹਾਂ ਆਪਣੇ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ ਪਿੰਡ ਇਹ ਪੈ ਜਾਂਦਾ। ਤੇ ਆਪਣੇ ਪਿੰਡ ਪਿਛਲੇ ਦਿਨਾਂ ਤੋਂ ਤੁਹਾਨੂੰ ਪਤਾ ਜੀ ਭਾਰੀ ਮੀਂਹ ਪੈ ਰਿਹਾ, ਜਿਹਦੇ ਕਰਕੇ ਹੜ੍ਹਾਂ ਵਰਗੇ ਹਾਲਾਤ ਆ ਜਿਹੜੇ ਸਾਰੇ ਪੰਜਾਬ ਦੇ ਵਿੱਚ ਹੀ ਬਣੇ ਪਏ ਨੇ। ਪਰ ਮੇਰੇ ਪਿੰਡ ਯਾਰ ਗਰੀਬ ਪਰਿਵਾਰ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ। ਤੁਹਾਨੂੰ ਪਤਾ ਵੀ ਯਾਰ ਜਿਹੜਾ ਬੰਦਾ ਦਿਹਾੜੀ ਕਰਦਾ, ਲੇਬਰ ਦਾ ਕੰਮ ਕਰਦਾ, ਰੁਪਈਆ ਰੁਪਈਆ ਜੋੜ ਕੇ 20-25 ਸਾਲਾਂ ਦੀ ਕਮਾਈ ਆਪਦੇ ਘਰ ਦੇ ਉੱਤੇ ਲਾਉਂਦਾ ਹੈਗਾ, ਤੇ ਗਰੀਬ ਪਰਿਵਾਰ ਦਾ ਸਾਰਾ ਘਰ ਡਿੱਗ ਪਿਆ। ਪਿਛਲੇ ਪਾਸੇ ਆ ਤੇੜ ਆ ਗਈ। ਉੱਤੇ ਤੁਹਾਨੂੰ ਵੀਡੀਓ ਦੀਆਂ ਆਪਾਂ ਕਲਿੱਪਾਂ ਲਾ ਦਾਂਗੇ। ਤੇ ਪਰਿਵਾਰ ਆਪਣੇ ਨਾਲ ਆ, ਬਹੁਤ ਮਿਹਨਤ ਦੇ ਨਾਲ ਆ ਜਿਹੜਾ ਘਰ ਆ ਖੜਾ ਹੁੰਦਾ। ਤੁਹਾਨੂੰ ਪਤਾ ਵੀ ਬਹੁਤ ਪੈਸੇ ਲੱਗ ਜਾਂਦੇ ਆ। ਕੀ ਨਾਮ ਆ ਜੀ ਆਪਣਾ?
ਸੀਤਾ ਕੌਰ ਜੀ।
ਹਾਂਜੀ, ਮੌਜੂਦਾ ਪੰਚਾਇਤ ਮੈਂਬਰ ਨੇ ਜੀ ਇਹ। ਤੇ ਬਸ ਬਚਤ ਕੱਲੀ ਇੰਨੀ ਕੁ ਰਹਿ ਗਈ ਵੀ ਇਹ ਥੋੜਾ ਟਾਈਮ ਪਹਿਲਾਂ, 10 ਕੁ ਮਿੰਟ ਪਹਿਲਾਂ ਵੀ ਅੰਦਰੋਂ ਬਾਹਰ ਆ ਗਏ ਤੇ ਛੱਤ ਥੱਲੇ ਡਿੱਗ ਪਈ। ਤੇ ਪੂਰੀ ਪੰਚਾਇਤ ਆਪਣੇ ਨਾਲ ਆ। ਜਿੰਨੇ ਵੀਰ ਬਾਹਰੋਂ ਵੀ ਦੇਖਦੇ ਆ ਯਾਰ, ਪੂਰੀ ਸਹਾਇਤਾ ਕਰੋ। ਆਪਣਾ ਕੋਈ ਮੋਬਾਈਲ ਨੰਬਰ ਹੈਗਾ ਜੀ?
98723 ਜੀ।
98723।
37603।
37603, ਇਹ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਪਿੰਡ ਹੈਗਾ ਉਗੋਕੇ। ਬਾਕੀ ਅੰਦਰ ਆ ਕੇ ਆਪਾਂ ਤੁਹਾਨੂੰ ਇੱਕ ਵਾਰ ਹਾਲਾਤ ਦਿਖਾ ਦਿੰਨੇ ਆ। ਬਾਕੀ ਵੀਰ ਇਹ ਡੇਰਾ ਪ੍ਰੇਮੀ ਨੇ ਯਾਰ, ਜਿੰਨੇ ਡੇਰਾ ਪ੍ਰੇਮੀ ਵੀ ਵੇਖੀ ਜਾਂਦੇ ਆ ਸਾਰੇ, ਅਸਲ ਵਿੱਚ ਤਾਂ ਯਾਰ ਇਨਸਾਨੀਅਤ ਦੀ ਗੱਲ ਆ ਜਾਂਦੀ ਆ ਸਭ ਤੋਂ ਵੱਡੀ ਤਾਂ। ਜਿੰਨੇ ਵੀਰ ਦੇਖੀ ਜਾਂਦੇ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਯਾਰ। ਆਹ ਦੇਖ ਸਕਦੇ ਹੋ ਤੁਸੀਂ, ਛੱਤ ਆ ਜਿਹੜੀ ਪੂਰੀ ਦੀ ਪੂਰੀ ਥੱਲੇ ਆ ਚੁੱਕੀ ਆ। ਬਹੁਤ ਮਿਹਨਤ ਦੇ ਨਾਲ ਘਰ ਖੜਾ ਕਰਿਆ ਸੀ ਵੀਰਾਂ ਨੇ। ਆਹ ਪਿਆ ਸਾਰਾ ਕੁਝ ਖਿਲਰਿਆ। ਬਾਕੀ ਇਕੱਲਾ ਦੇਖਣ ਨੂੰ ਇਹ ਲੱਗਦਾ ਹੋਣਾ ਵੀ ਯਾਰ ਇਕੱਲੀ ਛੱਤ ਡਿੱਗੀ ਆ, ਇਹਦੇ ਕਾਰਨ ਪੂਰੇ ਘਰ ਦੇ ਵਿੱਚ ਤੇੜ ਆ ਗਈ। ਆ ਬਾਹਰਲੇ ਪਾਸੇ ਦੇਖ ਸਕਦੇ ਹੋ, ਅੰਦਰ ਆ ਸਾਰੇ ਕਮਰੇ ਕੁਮਰੇ। ਜੇ ਕੁੱਲ ਮਿਲਾ ਕੇ ਆਪਾਂ ਗੱਲ ਕਰੀਏ ਯਾਰ, ਪੂਰੀ ਰਾਤ ਮੀਂਹ ਪਈ ਗਿਆ, ਸਾਰੀ ਰਾਤ ਪਰਿਵਾਰ ਨੇ ਬਾਹਰ ਵਿਹੜੇ 'ਚ ਬਹਿ ਕੇ ਕੱਟੀ ਆ ਇੱਕ ਪੱਲੀ ਦੇ ਥੱਲੇ। ਤੇ ਹੁਣ ਹੈਲਪ ਕਰਨਾ, ਤੁਹਾਨੂੰ ਪਤਾ ਵੀ ਪੰਜਾਬੀ ਬੰਦੇ ਯਾਰ ਪਿੱਛੇ ਨਹੀਂ ਹਟਦੇ ਹੁੰਦੇ। ਜਿਹੜੇ ਵੀ ਵੀਰ NRI ਬਾਹਰ ਵੀ ਬੈਠੇ ਆ, ਬਾਈਆਂ ਦਾ ਆਪਾਂ ਅਕਾਊਂਟ ਨੰਬਰ ਵੀ ਉੱਤੇ ਪਾ ਦਾਂਗੇ, ਮੋਬਾਈਲ ਨੰਬਰ ਵੀ ਉੱਤੇ ਪਾ ਦਾਂਗੇ। ਜਿੰਨੀ ਹੋ ਸਕਦੀ ਹੈ ਯਾਰ ਉਨੀ ਸੇਵਾ ਕਰੋ। ਤੁਹਾਨੂੰ ਪਤਾ 5-500, 1000-1000 ਰੁਪਏ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ ਹੁੰਦਾ। ਇਹ ਗਰੀਬ ਪਰਿਵਾਰ ਨੂੰ ਮੋਢਾ ਲੱਗ ਜੂ ਯਾਰ, ਇਹ ਦੁਬਾਰੇ ਖੜਾ ਹੋ ਜੂਗਾ। ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੇ ਪਰਿਵਾਰ ਦਾ।